ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅ ਆਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹਨਾ ਵੀ ਸਾਰਾ মিডিਆ ਅੱਜ ਸਾਡੇ ਪਰਿਵਾਰ ਸਾਰਾ ਇਕੱਤਰ ਹੋਇਆ ਕਿਉਂਕਿ 20 ਤਰੀਕ ਨੂੰ ਅ ਨਗਰ ਕੀਰਤਨ 350 ਸਾਲਾ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਭੁਖ ਰੱਖਦਿਆਂ ਹੋਇਆਂ ਕਿਉਂਕਿ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਗਿਆ ਹੈ ਨਗਰ ਕੀਰਤਨ 20 ਤਰੀਕ ਨੂੰ ਠੀਕ 10 ਵਜੇ ਬਟਾਲੇ ਪਹੁੰਚ ਰਿਹਾ ਔਰ ਮੇਰੀ ਬਟਾਲੇ ਦੇ ਲੋਕਾਂ ਨੂੰ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਆਈਏ ਆ ਕੇ ਗੁਰੂ ਸਾਹਿਬ ਦੇ ਨਤਮਸਤਕ ਹੋਈਏ ਔਰ ਅਸ਼ੀਰਵਾਦ ਲਈਏ ਸੋ ਕਿਉਂਕਿ ਉਹਨਾਂ ਨੇ ਜਦੋਂ ਗੁਰਦਾਸਪੁਰ ਤੋਂ ਬਟਾਲੇ ਪਹੁੰਚਣਾ ਤੇ ਗੁਰਦਾਸਪੁਰ ਰੋਡ ਥਾਣੀ ਲੰਘਣਾ ਤੇ ਅਕਸਰ ਬਟਾਲਾ ਇੱਕ ਇਤਿਹਾਸਿਕ ਸ਼ਹਿਰ ਹੈ ਔਰ ਇੱਥੋਂ ਦੇ ਲੋਕ ਜਿਹੜੇ ਨੇ ਸ਼ਰਧਾ ਭਾਵਨਾ ਵਾਲੇ ਨੇ ਹਮੇਸ਼ਾ ਜਦੋਂ ਵੀ ਕੋਈ ਐਸਾ ਚਾਹੇ ਬਾਬਾ ਜੀ ਦਾ ਵਿਆਹ ਹੋ ਜਾਵੇ ਚਾਹੇ ਹੁਣ ਨਗਰ ਕੀਰਤਨ ਨਿਕਲਿਆ ਸੇਵਾ ਭਾਵਨਾ ਦੇ ਪ੍ਰਤੀ ਲੰਗਰ ਲਗਾਏ ਜਾਂਦੇ ਨੇ ਹਰ ਤਰ੍ਹਾਂ ਦੀ ਸੇਵਾ ਜਿਹੜੀ ਸਾਡੇ ਬਟਾਲੇ ਦੇ ਲੋਕ ਜਿਹੜੇ ਕਰਦੇ ਨੇ ਸੋ ਮੈਂ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ ਸਾਂ 20 ਤਰੀਕ ਨੂੰ ਠੀਕ 10 ਵਜੇ ਬਟਾਲੇ ਬਾਈਪਾਸ ਚੌਕ ਵਿਖੇ ਨਗਰ ਕੀਰਤਨ ਪਹੁੰਚ ਰਿਹਾ ਜੀ ਸੋ ਸਾਰੇ ਵੱਧ ਚੜ ਕੇ ਆਪਾਂ ਹਿੱਸਾ ਲਈਏ ਔਰ ਆਸ਼ੀਰਵਾਦ ਜੀ ਗੁਰਦਾਸ ਭਰੋਣਾ ਜੀ ਨਗਰ ਕੀਰਤਨ ਨੇ 10 ਵਜੇ ਜਿਹੜਾ ਸਾਡੇ ਕੋਲ ਬਟਾਲੇ ਐਂਟਰੀ ਹੋਊਗਾ ਉਸ ਤੋਂ ਬਾਅਦ ਆਪਾਂ ਸਾਰੀ ਸੰਗਤ ਜਿੰਨੇ ਵੀ ਲੰਗਰ ਵਗੈਰਾ ਲੱਗੇ ਹੋਣਗੇ ਨਾਲ ਹੀ ਜਿੱਥੋਂ ਆਪਾਂ ਬਟਾਲਾ ਜਿਹੜਾ ਵਾ ਆਪਣਾ ਬਟਾਲੇ ਤੋਂ ਪਹਿਲਾਂ ਐਂਟਰੀ ਤੋਂ ਰਿਸਿਵ ਕਰਾਂਗੇ ਤੇ ਬਟਾਲੇ ਦੇ ਹੱਦ ਤੱਕ ਜਿਹੜਾ ਵਾ ਨਾਲ ਚੱਲਾਂਗੇ ਆਪਾਂ ਪ੍ਰਸ਼ਾਸਨ ਇਹਦੇ ਵਿੱਚ ਸੂਲ ਬਿਲਕੁਲ ਜੀ ਸਾਰਾ ਪ੍ਰਸ਼ਾਸਨ ਵੀ ਲੱਗਾ ਹੋਇਆ ਜੀ ਔਰ ਸਰਪੰਚ ਸਾਹਿਬ ਹੋਗੇ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਹੋਗੀਆਂ ਆ ਸਾਡੇ ਲੋਕ ਹੋਗੇ ਸਾਡੇ ਜਿਹੜੀਆਂ ਜਥੇਬੰਦੀਆਂ ਨੇ ਸੇਵਾਦਾਰ ਨੇ ਸਾਰੇ ਸਾਰੇ ਕਿਉਂਕਿ ਗੁਰੂ ਤੇਗ ਬਹਾਦਰ ਜੀ ਇੱਕ ਹਿੰਦੀ ਚਾਤ ਸੀ ਸੋ ਉਹਨਾਂ ਪ੍ਰਤੀ ਜਿਹੜੀ ਸ਼ਰਧਾ ਤੇ ਭਾਵਨਾ ਹੈ ਜਿਹੜੀ ਉਹ ਲੋਕਾਂ ਪ੍ਰਤੀ ਜਿਹੜੀ ਆ ਟੁੱਟਿਆ